ਤੇਰੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਇੱਧਰ ਸਾਡੇ ਮਾਮੀ ਜੀ ਆਏ ਹੋਏ ਨੇ ਕੱਲ੍ਹ ਦੇ, ਤੁਹਾਨੂੰ ਮਿਲੇ ਨੇ ਅੱਜ। ਹੈਲੋ ਕਰੋ ਮਾਮੀ ਜੀ।
ਹੈਲੋ, ਦਵਾਈ ਲੈਣ ਆਏ ਹੋਏ ਆ।
ਦਵਾਈ ਲੈਣ ਆਏ ਹੋਏ ਨੇ ਵਿਚਾਰੇ ਕੱਲ੍ਹ ਦੇ। ਆਹ ਕਰਾਈ ਸੀ ਮੋਟਰ।
ਵਧੀਆ ਹੋ ਗਿਆ ਪਾਣੀ ਦਾ ਤਾਂ ਹਨਾ।
ਹੂੰ।
ਇਹ ਪਾਣੀ ਬਹੁਤ ਆ ਰਿਹਾ। ਇਹ ਲੈ ਕੇ ਜਾਣੇ ਆ ਅਮਨ, ਹਰੇ ਹਰੇ ਜੇ।
ਆਹ ਹਰੇ ਹਰੇ ਜੇ ਛੋਟੇ ਛੋਟੇ ਲੈ ਕੇ ਜਾਇਓ ਉਹ।
ਹਾਂ ਹਾਂ ਹਾਂ। ਹੁਣ ਮੇਰੇ ਇੱਕ ਦਿਨ ਵਿੱਚ ਸੁੱਕ ਜਾਣਾ ਸਾਰਾ ਕੁਛ ਪਿੱਛੇ ਤੇ ਗਮਲੇ।
ਹੂੰ।
ਧੁੱਪ ਬਹੁਤ ਹੈ ਨਾ ਹੁਣ।
ਧੁੱਪ ਬਹੁਤ ਪੈ ਰਹੀ ਹੈ। ਆ ਤਾਂ ਆ ਜਿਹੜੇ ਹਰੇ ਹਰੇ ਹੈ ਨਾ, ਆ ਇਹਨਾਂ ਕਾ ਬੀਜ ਗਿਰਿਆ ਵਾ ਤਾਂ ਇੱਥੇ, ਇਹ ਆਪੇ ਜੰਮੇ ਵੇ ਆ ਹੁਣ ਉਰੇ।
ਹੂੰ। ਬਹੁਤ ਸੋਹਣੇ ਤਾਂ।
ਹਾਂ, ਇਹ ਮੈਂ ਪਿਛਲੇ ਸਾਲ ਲਾ- ਲਾਏ ਤੇ ਲਿਆਣ ਕੇ, ਬੀਜ ਗਿਰ ਗਿਆ ਨਾ, ਬਸ ਹੱਥ ਲਾ ਕੇ ਦੇਖੋ ਕਿੰਨੇ ਵਧੀਆ ਲੱਗਦੇ ਆ।
ਹਾਂ। ਕਿੰਨੇ ਸੋਹਣੇ ਲੱਗਦੇ ਹਾਂ।
ਉਹ ਸਭ ਤੋਂ ਬੜਾ ਜਿਹੜਾ ਉਹ ਦੇਖੋ, ਮੈਂ ਤਾਂ ਇਹਨਾਂ ਨੂੰ ਦੇਖ ਦੇਖ ਕੇ ਜੁੰਨੀ ਹੈ ਰੋਜ਼।
ਸੋਹਣੇ ਲੱਗਦੇ।
ਬਹੁਤ ਵਧੀਆ ਲੱਗਦੇ ਆ ਦੇਖਣ ਨੂੰ। ਐ ਕਰੋ ਐ
ਇਹ ਬਹੁਤ ਸੋਹਣਾ ਲੱਗਦਾ ਹੈ।
ਆ ਆ ਉਰੇ ਜੱਤ ਵੈਸਾ ਇੰਨੇ ਕੁ ਤੇ ਆ ਉਰੇ ਤੱਕ ਤੇ ਆ ਸਾਰਾ ਬੀਜ ਗਿਰਿਆ ਵਾ। ਮੈਂ ਪਿੱਛੇ ਜੰਮੇ ਨੇ ਹੁਣ ਪਿੱਛੇ ਦੇ ਲਿਆਉਂਗੀ, ਉੱਥੇ ਦੇ ਪੱਟ ਵੀ ਲਿਆਵਾਂ ਤੇ ਲਾਏ ਵੀ ਨਾ।
ਉਹ ਲੱਗਣ ਲੱਗ ਗਏ ਤੇਰੇ।
ਚੱਪਣ ਕੱਦੂ, ਚੱਪਣ ਕੱਦੂ ਦਾ ਅਸੀਂ ਦੇ ਵੀ ਲਏ ਗਵਾਂਢੀਆਂ ਨੂੰ ਸਾਰਿਆਂ ਨੂੰ।
ਚੱਪਣ ਕਰਕੇ ਲੱਗਿਆ ਹੋਇਆ ਮੇਰੇ ਸਾਰਾ।
ਹਮ, ਹੁਣ ਕਈ ਦਿਨ ਹੋ ਗਏ ਆਏ ਨਹੀਂ ਹੈਗੇ ਇਹਨਾਂ ਦੇ ਕੋਲ। ਆ ਦੇਖੋ ਅਮਰੂਦ ਦੇਖੋ ਸਾਡਾ ਭਰਿਆ ਪਿਆ ਅਮਰੂਦ।
ਹੂੰ।
ਜਦ ਅਮਰੂਦ ਲੱਗ ਜੂਗੇ ਫਿਰ ਆ
ਹੂੰ। ਪਾਣੀ ਤਾਂ ਨਹੀਂ ਛਿੜਕਾ ਦੇ ਦੀ ਨਾ ਕੋਈ।
ਹੂੰ।
ਛਿੜਕਾ ਦੇ ਦੀ ਕਿਸੇ ਚੀਜ਼ ਦਾ ਉੱਪਰ ਮਾੜਾ ਜਿਹਾ ਫਲ ਦਾ ਟੁੱਟਿਆ ਨਾ।
ਅੱਛਾ।
ਝੜ ਆਇਆ ਕੋਈ ਸਪਰੇਅ ਪੁੱਛਦਾ, ਸਪਰੇਅ ਕਰਦੇ ਵੀ ਕਿਤੇ ਫਲ ਨਾ ਝੜ ਜੇ ਜਾਂਦਾ ਜਾਂਦਾ।
ਪਰ ਆਹ ਹੋ ਜੂਗਾ ਦੇਖੇ, ਅਮਰੂਦ ਝੁਕ ਜੂਗਾ, ਡੰਡਾ ਜਾਣਾ ਹਜੇ।
ਨਹੀਂ, ਤੁਸੀਂ ਇਹਨੂੰ ਸਪੋਰਟ ਦਿਓ ਨਾ ਉੱਧਰ ਨੂੰ।
ਪਹਿਲਾਂ ਦਈ ਵੀ ਤੀ, ਉਹ ਕੱਢ ਤੀ ਮੈਂ।
ਇਹਨੂੰ ਨਾ ਨਹੀਂ, ਡੰਡਾ ਵੀ ਲਾਓ ਇਹਨੂੰ ਬੰਨ ਕੇ ਨਾ ਉੱਧਰ ਲੀ ਕੱਪੜੇ ਨਾਲ ਪਰਲੇ ਸਾਈਡ ਬੰਨੋ ਇਹਨੂੰ। ਇਹਨੂੰ ਵਿਚਾਰੇ ਨੂੰ ਝੁਕਾਅ ਵੀ ਨਹੀਂ ਚਾਹੀਦਾ ਨਾ, ਇਹਨੂੰ ਵਜਨ ਪਊਗਾ ਇਹਨੂੰ। ਇਹ ਵਜਨ ਪਊਗਾ।
ਆ ਜਾਓ ਉੱਧਰ ਦਿਖਾ। ਕੁੱਕੜੀਆਂ ਖਾਣੀਆਂ,
ਛੱਲੀਆਂ ਖਾਣੀਆਂ?
ਛੱਲੀਆਂ ਖਾਣੀਆਂ,
ਛੱਲੀਆਂ ਤਾਂ ਹੋਣੀਆਂ ਕੁੱਕੜੀਆਂ।
ਕੁੱਕੜੀਆਂ ਖਾਣੀਆਂ ਦਈਏ ਦਈਏ।
ਤਾਜ਼ੀਆਂ ਤਾਜ਼ੀਆਂ ਹਰੀਆਂ ਹਰੀਆਂ।
ਮਾਸਟਰ ਜੀ ਗਏ?
ਨਾ ਨਾ, ਸੁੱਤੇ ਪਏ ਆ। ਇਹਨੂੰ ਨੀਚੇ ਕਰ ਲਓ।
ਹੱਦ ਹੋ ਗਈ।
ਸਾਰਾ ਦਿਨ ਹਵਾ ਉੜ
ਆ ਦੇਖੋ, ਮੈਂ ਤਾਂ ਕਹਿੰਦਾ ਵੀ ਖਾ ਲਿਆ ਫਟਾਫਟ ਤੋੜਦੀ ਵੀ ਨੇ।
ਸਾਰਾ ਦਿਨ ਹਵਾ ਉੜ ਕੇ ਮੰਮੀ ਕਹਿੰਦੀ ਫੂਕ ਦੋ ਜੇ ਨਹੀਂ ਚਾਹੀਦਾ।
ਨਾ ਫੂਕੇ ਦੇਣਾ ਆ ਤਾਂ ਬਸ ਕੱਲ ਨੂੰ ਚੱਕ ਕੇ ਰੱਖਦੇ ਉੱਪਰ।
ਮੈਂ ਇਹਨੂੰ ਕਹਿੰਦਾ ਤੇ ਮੈਂ ਕਿਹਾ ਤੀਲੀ ਲਾ ਕੇ ਜਣੀ ਨੂੰ ਪਰਾਂ ਜਾਲ ਦੇ।
ਲੋ ਜੀ, ਇੱਧਰ ਪਾਪਾ ਜੀ ਕੱਖ ਲੈ ਕੇ ਆਏ ਸੀਗੇ। ਕੱਲ ਤਾਂ ਬਿਲਕੁਲ ਵੀ ਕੁੱਕੜੀਆਂ ਨੀ ਨਿਕਲੀਆਂ ਛੱਲੀਆਂ। ਇੱਧਰ ਮਾਮੀ ਜੀ ਆਏ ਹੋਏ ਆ। ਅਸੀਂ ਛੱਲੀਆਂ ਮੈਂ ਕਿਹਾ ਆਹੀ ਕੱਪੜੇ ਨਹੀਂ ਪਾਪੇ ਜਾਂਦੇ ਆ ਕਿਹੜੀ।
ਲੋ ਜੀ, ਮਾਮੀ ਜੀ ਕੁੱਕੜੀਆਂ ਤੋੜਦੇ ਤੋੜਦੇ ਵਿਚਾਰਿਆਂ ਦੇ ਸੱਟ ਵੱਜ ਗਈ, ਨੁਕਸਾਨ ਹੋ ਗਿਆ ਇੱਕ। ਧੋ ਲੋ ਚੰਗੀ ਤਰ੍ਹਾਂ। ਦੇਖੋ ਕਿਵੇਂ ਧੂਆਂ ਧੂਆਂ ਜਿਹਾ ਹੋਇਆ ਪਿਆ ਹਨਾ, ਗੰਦਾ ਜਿਹਾ ਮੌਸਮ ਹੋਇਆ ਪਿਆ ਏ। ਆ ਦੇਖੋ ਸਾਰੇ ਕਿਧਰੇ ਧੂਆਂ ਧੂਆਂ ਜਿਹਾ ਏ। ਲੋ ਜੀ, ਕੁੱਕੜੀਆਂ ਤੋੜ ਲਈਆਂ ਅਸੀਂ। ਕੀ ਕਹਿੰਦੇ ਆਏ ਚੱਕੀਏ, ਤੋੜ ਲਓ, ਦੋਏ ਤੋੜ ਲਓ। ਆ ਕਈਆਂ ਆ ਰਹੀ ਇੱਕ। ਇੱਕ ਮਿੰਟ ਪਾਪਾ ਜੀ, ਰੁਕ ਜਾਓ। ਹਾਂ, ਲਓ ਲਓ। ਆ ਲਓ। ਲੋ ਜੀ, ਆ ਦੇਖੋ ਜੀ, ਛੱਲੀਆਂ ਟੋਕਰੀ ਭਰ ਕੇ। ਬੰਦੇ ਨੂੰ ਪਾ ਕੇ ਦੇਣਾ, ਟੋਕਰੀ ਛੋਟੀ ਰਹਿ ਗਈ। ਪਾਓ ਇਹਨੂੰ, ਹੱਥ ਪਾਓ। ਐ ਆ ਚੱਕ ਲਓ, ਆ ਚੀਜ਼ ਆ ਆਹ ਆਹ ਆਹ। ਲੋ ਜੀ, ਛੱਲੀਆਂ ਦੀ ਟੋਕਰੀ ਭਰ ਕੇ ਲੈ ਚੱਲੇ ਆਪਾਂ ਅੰਦਰ ਨੂੰ। ਖਾਓ ਛੱਲੀਆਂ। ਉਹ ਕੰਮ ਲੈ ਜਾ ਛੱਲੀਆਂ ਬਣਾ ਲਈ ਦਾਣੇ ਮਿੱਤਰਾ ਦੂਰ ਦਿਆ। ਲੋ ਜੀ, ਲੋ ਜੀ, ਕੰਮ ਕਾਰ ਆਪਾਂ ਨੇ ਸਾਰੇ ਨਿਪਟਾ ਤੇ ਤੇ ਹੁਣ ਅਸੀਂ ਚੱਲੇ ਹਾਂ ਦਵਾਈ ਲੈਣ, ਮਾਮੀ ਜੀ ਨੂੰ ਦਵਾਈ ਦਵਾਉਣ ਨਾ, ਕਿਉਂਕਿ ਮਾਮੀ ਜੀ ਹੋ ਰਹੇ ਨੇ ਬਿਮਾਰ। ਤੇ ਉਦਮ ਉੱਧਰ ਗਿਆ ਹੋਇਆ ਪਿੰਦੇ ਨਾਲ ਕਣੀ ਖੇਡਣ। ਬਹਿ ਜਾਓ ਅੱਗੇ ਜਾ ਕੇ। ਤੇ ਧੁੱਪ ਹੈ ਜਿਹੜੀ ਬਹੁਤ ਜ਼ਿਆਦਾ। ਅੱਜ ਕੋਟਨ ਦੀ ਚੁੰਨੀ ਲੈ ਕੇ ਆਉਂਗੀ ਇੱਕ।
ਹਾਂ, ਝੋਕਣਾ ਨੂੰ
ਹੂੰ, ਜਿਵੇਂ ਬਾਹਰ ਜਾਂਦੇ ਆ ਨਾ।
ਇਹਨੂੰ ਨਹੀਂ ਜਲਦੀ।
ਹਾਂ, ਲੋ ਜੀ, ਦੇਖਦੇ ਹਾਂ ਬਾਕੀ ਜਾ ਕੇ ਹੁਣ ਕੀ ਬਣਦਾ। ਸਭ ਤੋਂ ਪਹਿਲਾਂ ਪਵਾਵਾਂਗੇ ਆਪਾਂ ਗੱਡੀ 'ਚ ਤੇਲ, ਕਿਉਂਕਿ ਮੇਰੇ ਸਰਦਾਰ ਜੀ ਨੇ ਗੱਡੀ 'ਚ ਤੇਲ ਜਮਾ ਖਾਲੀ ਕਰਿਆ ਪਿਆ ਹੈ। ਖਾਲੀ ਕਰਕੇ ਗੱਡੀ ਖੜਾ ਦਿੰਦੇ ਮੇਰੀ ਵਾਰੀ ਨੂੰ, ਕਹਿੰਦੇ ਤੂੰ ਜਾ ਤੇਲ ਪਵਾ। ਮੈਂ ਕਿਹਾ ਕੋਈ ਗੱਲ ਨਹੀਂ, ਰੱਬ ਰੱਖਾ ਮਿੱਤਰਾਂ ਦਾ।
ਨਹੀਂ ਹੋਈ ਤਾਂ ਹੈ ਨਹੀਂ ਗੱਡੀ ਯਾਰ।
ਯਾਰ ਮੈਂ ਇਹਦੀ ਬਾਹਰਲੀ ਹਵਾ ਕਰਕੇ ਗਈ ਹੁੰਦੀ ਪਹਿਲਾਂ। ਇੱਕ ਗੱਲ ਹੋਰ, ਜਿਹੜੀ ਅਸੀਂ ਮੰਨੀ ਲਾਈ ਸੀਗੀ ਨਾ ਬਾਈ, ਸਾਡੇ ਰਿਸ਼ਤੇਦਾਰ ਬੜੇ ਮੰਨੀ ਘੋਟ ਘੋਟ ਕੇ ਖਾ ਰਹੇ ਨੇ। ਮਾਸੜ ਜੀ ਸਾਡੇ ਆਂਦੇ ਆ, ਮੰਨੀ ਨੂੰ ਕਿਹੜੇ ਦੰਦੇ ਆ ਜਾਂਦੇ, ਪਤਾ ਕਿਆ ਕਹਿੰਦੇ? ਕਹਿੰਦੇ ਤੁਸੀਂ ਤਾਂ ਉਹ ਕੰਮ ਕਰ,
ਮਾਮੀ ਨੇ ਚਾਕੂ ਨਾਲ ਘਰੇੜ ਕੇ ਖਾ ਲਈ
ਕਹਿੰਦੇ ਤੁਸੀਂ ਤਾਂ ਉਹ ਕੰਮ ਕਰੇ ਜਿਵੇਂ ਕੁੱਤੇ ਨੂੰ ਰੋਟੀ ਨਹੀਂ ਦੇ ਦਿੰਦੇ।
ਹੱਡੀ।
ਸਾਡੀ ਸਾਨੂੰ ਅੱਡੇ ਦੇ ਕਹਿੰਦੇ ਸਾਡੇ ਤੇ ਕੰਮ ਕਰਾ ਰਹੇ ਆ।
ਦਮ ਤੋੜਦਾ ਸਾਡਾ ਤਾਂ। ਸੋਹਣੇ ਫਸੇ ਅਸੀਂ ਤਾਂ। ਆਏ ਦਵਾਈ ਲੈ, ਆਏ ਦਵਾਈ ਲੈਣਾ, ਫਸਾ ਲਏ ਕੰਮ ਕਰਨਾ।
ਹੁਣ ਚੱਲੂਗੀ ਨਾ ਗੱਡੀ ਹੈ। ਹਾਂ
ਮੈਂ ਕਿਹਾ ਦਵਾਈ ਲੈਣ ਆਏ ਤੇ ਫਸਾ ਲਿਆ ਸਾਨੂੰ ਕੰਮ ਕਰਨਾ।
ਹੂੰ ਚੱਲ ਕੋਈ ਨਹੀਂ, ਨਣਦਾਂ ਹੀ ਘਰਾਂ ਕੰਮ ਕਰਾਇਓ ਕਰਦੇ ਆ ਕੇ ਤਾਂ ਕਿਆ ਹੈ।
ਰੈਸਟ ਰੈਸਟ ਕਰਨ ਆਏ ਤੇ ਸੀ।
ਚਲ ਕੋਈ ਅਸੀਂ ਪਤਾ ਕੀ ਅੱਜ ਪੇਟੀ ਤਾਰੀ ਉੱਪਰੋਂ ਕੋਠੇ ਤੋਂ ਕਰਦੇ ਸੀ, ਉੱਧਰ ਲੱਗੇ ਪਏ ਆ ਪਿੱਛੇ ਸਟੋਰ 'ਚ। ਪੇਟੀ ਤਾਰ ਲਈ ਮੰਮੀ ਦੀ ਉੱਪਰ ਚੜਾਈ ਸੀਗੀ ਜਿਹੜੀ ਪੇਟੀ ਆਪਾਂ ਨੇ ਵਿਆਹ ਨੂੰ, ਤੇ ਬਸ ਹੁਣ ਸਟੋਰ ਦੀ ਸਾਫ਼ ਸਫਾਈ ਜੀ ਹੋ ਜੂਗੀ।
ਮਾਮੀ ਦਾ ਲਾਲਚ ਲੈ ਲਿਆ।
ਮਾਮੀ ਦਾ ਲਾਲਚ ਲੈ ਲਿਆ ਸੀ ਉਧਰ, ਮਾਸੜ ਜੀ ਦਾ ਲਾਹਾ ਲੈ ਲਿਆ। ਮੇਰੇ ਮਾਸੜ ਜੀ ਦੀ ਤਾਂ ਹੀ ਹਾਸੀ ਆ ਰਹੀ ਹੈ। ਕਹਿੰਦਾ ਕਹਿੰਦਾ ਕੁੱਤੇ ਦੀ ਹੱਡੀ ਦੇ ਕੇ ਸਾਨੂੰ ਸਾਡੇ ਕੰਮ ਕਰ।
ਕੁੱਤੇ ਦੀ ਹੱਡੀ ਦੇ।
ਪਰ ਜੋ ਮਰਜੀ ਹੈ, ਮੰਨੀ ਸਾਰੀ ਲੱਗ ਗਈ। ਕਰੇੜ ਕਰੇੜ ਕੇ ਖਾਈ ਚਾਕੂ ਨਾਲ ਮਾਮੀ। ਹਾਏ ਹਾਏ, ਮਾਸੜ ਜੀ ਕਹਿੰਦਾ ਇਹ ਜ਼ਿਆਦਾ ਹੈ, ਕਹਿੰਦਾ ਹੋਰ ਲਾ ਕੇ ਕਹਿੰਦਾ ਦੇ ਦੋ, ਮੈਂ ਘਰਾਂ ਲੈ ਜਾਊਂਗਾ, ਘਰਾਂ ਖਾ ਲੈ ਕਰੂੰਗਾ। ਮੈਂ ਕਿਹਾ ਲਫਾਫੇ ਮੈਂ ਪਾ ਕੇ ਦੇ ਦੂੰਗੀ ਤੁਹਾਨੂੰ। ਲੋ ਜੀ, ਆਪਾਂ ਆ ਗਏ ਦੀਪ ਫੂਲ ਵਾਲਿਆਂ ਦੇ ਸ਼ੋਪਿੰਗ ਕਰਨਾ। ਦਵਾਈ ਮਾਮੀ ਜੀ ਨੂੰ ਦਵਾਤੀ, ਦੇਖਦੇ ਹਾਂ ਹੁਣ ਕੀ ਕੀ ਲਵਾਂਗੇ। ਗਰਮੀ ਬਹੁਤ ਹੈ ਬਾਹਰ। ਸਤਿ ਸ਼੍ਰੀ ਅਕਾਲ ਜੀ। ਸੋਹਣੇ ਆਏ ਹੋਏ ਨੇ ਡਰੈਸ ਨਹੀਂ ਹੈਗੀ। ਅੱਜ ਰਸ਼ ਘੱਟ ਨਹੀਂ ਹੈਗਾ ਗਰਮੀ ਕਰਕੇ? ਗਰਮੀ ਬਹੁਤ ਹੋਈ ਪਈ ਹੈ। ਲੋ ਜੀ, ਮਾਮੀ ਜੀ ਕਹਿੰਦੇ ਮੈਨੂੰ ਸ਼ੋਪਿੰਗ ਵੀ ਕਰਾ ਦਿਓ। ਮੈਂ ਕਿਹਾ ਚਲੋ ਜੀ, ਆਪਾਂ ਸ਼ੋਪਿੰਗ ਵੀ ਕਰਾ ਕੇ ਲਿਆਉਂਦੇ। ਸਤਿ ਸ਼੍ਰੀ ਅਕਾਲ ਵੀਰ ਜੀ। ਕੋਟ ਸੈੱਟ ਦੇਖਣਾ? ਕੋਟ ਸੈੱਟ ਦੇਖਣਾ? ਆਹੀ ਦਿਖਾਉਂਗੇ।
ਕਿਹੜੀ ਸਾਈਡ?
ਇੱਥੇ
ਖਾਸ ਪੀਸ ਤੇ ਬਲੈਕ ਐਂਡ ਵਾਈਟ ਦੇ।
ਉਧਰ ਆਈਏ। ਇਹਨਾਂ ਦਾ ਸਾਈਜ਼ ਦਿਖਾ ਦਿਓ। ਕੋਟ ਸੈੱਟ ਵੀ ਦਿਖਾ ਦਿਓ ਤੇ ਹੋਰ ਮਾਮੀ ਜੀ ਕਿਆ ਕੁੜਤੇ ਵਗੈਰਾ, ਨਾਈਟ ਸੂਟ ਵੀ ਦਿਖਾ ਦਿਓ।
ਡਬਲ ਕੀ ਮੇਰਾ ਦੇਖ ਲਓ ਜਵਾਬ।
ਨਹੀਂ, ਥੋੜਾ ਟਰਾਈ, ਮੈਨੂੰ ਵੀ ਇਹ ਲੱਗ ਰਿਹਾ ਨਾ ਲਾਈਟ ਸੂਟ ਹੀ ਦਿਖਾ ਦੋ, ਇਹ ਲਾਈਟ ਸੂਟ ਹੀ ਦਿਖਾ ਦੋ।
ਡਬਲ ਐਕਸਲ ਨਹੀਂ ਆਣਾ। ਉਸ ਤੋਂ ਵੱਡੇ ਸਾਈਜ਼ ਦੀ ਟੈਨਸ਼ਨ ਨਾ ਲਓ, ਸਾਈਜ਼ ਨਹੀਂ। ਤੁਸੀਂ ਸਿੱਧੇ ਹੋ।
ਪਰ ਇਹ ਚੀਜ਼ ਵੀ ਗਿਰੇ ਨਾ ਨਾ ਇਹ ਚੀਜ਼ ਵੀ ਗਿਰੇ ਨਾ।
ਮੈਂ ਤਾਂ ਹੀ ਕਹਿ ਰਿਹਾ, ਤੁਸੀਂ ਇੱਕ ਮਿੰਟ ਟਰਾਈ ਕਰੋ, ਇੱਕ ਸਾਈਜ਼ ਟਰਾਈ ਕਰੋ,
ਜਾਰਜਟ
ਹਾਂ, ਪਤਾ ਲੱਗ
ਕਿਉਂਕਿ ਇੱਕ ਸਾਈਜ਼ ਟਰਾਈ ਕਰਾ ਹੋਏਗਾ ਫਿਰ ਪ੍ਰੋਬਲਮ ਨਹੀਂ ਆਏਗਾ। ਪੂਰਾ ਕਿੰਗ ਸਾਈਜ਼ ਕਰ ਲਓ, ਕੱਲੀ ਕਮੀਜ਼ ਕਮੀਜ਼ ਟਰਾਈ ਕਰ ਲਓ। ਲਿਪਸਟਿਕ ਤਾਂ ਬਚਾ ਕੇ ਉਹ ਸਾਹਮਣੇ
ਵਾਈਟ ਬਾਟਮ ਹੈ ਵੀਰੇ, ਲਾਈਨ ਲੱਗੀ ਹੋਈ।
ਇਹ ਵੀਰੇ ਹੁਣ ਪੈਕਿੰਗ ਕਰਨਾ
ਮੇਰੇ ਸਾਈਜ਼ ਦਾ ਦਿਖਾਇਓ, ਕੋਟ ਸੈੱਟ
ਹਾਂਜੀ ਸਰ ਦੇ ਦਿਓ।
ਬਸ ਮੈਂ ਦੁਨੀਆ ਮੈਂ ਦਿਖਾ ਦੋ ਜਾਂ ਜੀਨਸ ਦੇ ਨਾਲ ਉਹ ਪਾਣਾ ਹੈ।
ਮਿਲੇਗਾ ਸਾਈਜ਼ ਦੇਖੋ
ਐਸਾ ਸੇਮ ਐਵੇਂ ਦਾ ਇਹਦਾ ਸਾਈਜ਼ ਦਿਖਾ।
ਬਹੁਤ ਅੱਛਾ ਬੰਦਾ।
ਲੋਂਗ ਬਹੁਤ ਹੈ, ਚਲੋ ਤੋਂ ਬੰਨ ਲੱਗੀ। ਹਾਂ, ਚੈੱਕ ਨਹੀਂ ਉਹ।
ਸਾਈਜ਼ ਦਾ ਲੈ ਲਓ, ਸਟੂਲ ਲੈ ਲਓ।
ਉਹ ਹੀ ਹੈ ਨਾ, ਥੋੜਾ ਡਬਲ ਸੂਟ ਹੈ ਨਹੀਂ, ਬਸ ਥੋੜਾ ਬੜਾ ਹੋ ਜਾਏਗਾ।
ਇਹ ਚੀਜ਼
ਹਾਂ, ਕਲਰ ਵੀ ਕਿੰਨਾ ਸੋਹਣਾ ਹੈ ਮਾਮੀ ਜੀ, ਕਲਰ ਵੀ ਕਿੰਨਾ ਸੋਹਣਾ ਆ ਗਿਆ। ਇਹ ਸਹੀ ਆ।
ਇਹ ਵੀ ਜਿਹੜੀ ਆਪਾਂ ਥ੍ਰੀ ਐਕਸ ਦੀ ਦੇਣੀ ਥ੍ਰੀ ਐਕਸ।
ਹੈ। ਇਹ ਥ੍ਰੀ ਐਕਸ
ਐ ਕਰੋ ਤੁਸੀਂ ਇੱਕ ਇਸੇ ਦੇ ਉੱਪਰ ਦੱਸ ਦਿਓ।
ਆਹ ਛੋਟੀ ਹੈ।
ਆਹ ਵਾਲਾ ਕਲਰ ਵੀ ਵਧੀਆ।
ਆ ਵੀ ਵਧੀਆ। ਲੈ ਚੱਲ ਜਾ, ਇਹ ਕਹਿੰਦੀ
ਬੰਦਾ ਸਟੂਲ ਨਾਲ ਨਾਲ ਲੈ ਕੇ ਘੁੰਮ ਰਿਹਾ, ਦੇਖ ਲਓ ਸਾਡਾ।
ਬੈਲਟ ਲਾ ਕੇ ਆਈ ਹੈ।
ਇਹ ਫਿਰ ਤਾਂ ਰਜਿਸਟਰ ਮਿਲਦਾ ਹੈ, ਅਸੀਂ ਕਿ ਸਾਨੂੰ ਕਿੱਦਾਂ ਪਤਾ ਲੱਗੇਗਾ ਵੀ ਕਿੱਥੇ ਹੋ?
ਦੇਖਿਆ ਕਰੋ।
ਇਹ ਤਾਂ
ਸਾਨੂੰ ਅੱਜ ਤੱਕ ਕਦੇ ਵੀਰੇ ਨੇ ਦੱਸਿਆ ਹੀ ਨਹੀਂ ਹੈਗਾ।
ਸਾਡੇ ਚੈਨਲ ਦਾ ਨਾਮ ਹੈਗਾ Punjabi cooking and Punjabi culture. ਵੈਸੇ ਸਾਰੇ ਦੇਖਦੇ ਹੋ, ਵੀਰਾਂ ਦਾ ਦੇਖਦੇ ਹੋ।
ਨਹੀਂ, YouTube ਤੇ ਸਰਚ ਮਾਰਨਾ ਪੈਣਾ ਕਿ ਕੋਈ ਇੰਸਟਾਗ੍ਰਾਮ ਵਗੈਰਾ?
ਹਾਂਜੀ, YouTube ਤੇ Punjabi cooking and Punjabi culture
ਮਾਰ ਕੇ ਦੇਖੋ, ਮਿੰਟ ਦਾ ਜਾਂਦਾ।
ਸਭ ਤੋਂ ਉੱਪਰ ਤਾਂ ਸਾਡੇ ਚੈਨਲ। ਕਲਰ ਕੁਛ ਹੋਰ ਦਿਖਾ ਦਿਓ ਵਧੀਆ।
ਨਹੀਂ, ਹਫ਼ਤਾ ਖਰਾਬ ਹੁੰਦੇ ਆ, ਰਾਤੀ ਜਾਂਦਾ ਰੋਟੀ ਖਾਈ ਫਿਰ
ਬਸ ਇਹ ਫਾਲਤੂ ਕੰਮ ਮਾੜੀ ਹੈ।
ਇਹ ਹੁਣ ਬਟਨ ਜ਼ਰੂਰ ਆਣਗੇ, ਬਿਨਾਂ ਬਟਨ ਤੋਂ ਕੁਛ ਨਹੀਂ ਹੈ।
ਬਟਨ ਆਉਣਗੇ।
ਇੱਕ ਥੋੜਾ ਸ਼ਾਰਟ ਵੀ ਦਿਖਾਇਓ।
ਨਾਰਮਲ ਹੈ ਤੇ ਜ਼ਿਪ ਕਵਰ ਦੇ ਦੇਣਾ, ਕਿਉਂਕਿ ਜ਼ਿਪ
ਅੱਛਾ,
ਇਹ ਹੈ ਨਾ, ਇਹ ਚੀਜ਼ ਹੈ ਨਾ ਜਿਹੜੀ ਆ ਸ਼ੇਪ ਹੈ, ਇਹ ਸ਼ੇਪ ਦੇ ਅਕੋਰਡਿੰਗ।
ਇਹ ਨਵਾਂ ਸਟਾਈਲ ਹੈ।
ਆਹ ਘੈਂਟ ਲੱਗ ਰਿਹਾ
ਹੈ ਲੱਗ ਰਿਹਾ ਹੈ ਮੈਨੂੰ ਆ ਸੋਹਣਾ ਲੱਗ ਰਿਹਾ।
ਆਹ ਘੈਂਟ ਲੱਗ ਰਿਹਾ। ਆਹ ਪ੍ਰਿੰਟ ਵੀ ਸੋਹਣਾ ਲੱਗ ਰਿਹਾ।
ਹਰ ਪੈਂਟਾਂ ਦੇ ਨਾਲ ਸੋਹਣਾ ਬੜਾ
ਇਹ ਵੀ ਠੀਕ ਹੈ। ਨਹੀਂ ਨਹੀਂ, ਬਾਰਡਰ ਠੀਕ ਹੈ, ਇਹ ਟੌਪ ਵਾਲੀ ਹੈ ਨਾ। ਹਾਂ, ਇਹ ਠੀਕ ਹੈ। ਦੋਨੋਂ ਦੇਖ ਲੈ। ਮੈਂ ਤਾਂ ਪ੍ਰਿੰਟ ਫੋਟੋ ਲਾਉਂਦੀ ਰਹਿੰਦੀ ਹਾਂ ਬਸ ਸੂਟਾਂ ਦਾ।
ਇਹ ਬੈਸਟ
ਠੀਕ ਹੈ, ਥੋੜੇ ਜਿਹੇ ਰੰਗ ਵੀ ਲੈ ਲੈਣਾ। ਇਹਦਾ ਬੇਸ ਜਿਹਾ ਵੀ ਲੱਗਦਾ ਵੀ ਸੂਟ ਵਿਚਾਲੇ ਵਿਚਾਲੇ ਆ, ਵੀ ਅਲੱਗ ਹੈ।
ਹਾਂ,
ਠੀਕ ਹੈ, ਇਹਦੀ ਇੱਥੋਂ ਫਿਟਿੰਗ ਲਈ
ਇਹ ਚ ਕਲਰ ਦਿਖਾਇਓ ਹੋਰ।
ਨਾ Punjabi cooking.
ਨਾ।
ਅਸੀਂ ਅੱਧੇ ਘੰਟੇ ਤੱਕ ਆ ਕੇ ਲੈ ਜਾਂਗੇ, ਠੀਕ ਹੈ।
ਕੋਈ ਨਹੀਂ, ਕੋਈ
ਲੋ ਜੀ, ਸ਼ਾਪਿੰਗ ਹੋ ਗਈ ਆਪਣੀ ਡਨ ਤੇ ਹੁਣ ਆਪਾਂ ਚੱਲੇ ਉਧਰ ਬਾਜ਼ਾਰ 'ਚ। ਚੱਕ ਲੈਣਾ ਸਾਰਾ ਕੁਛ, ਆ ਇੱਥੇ ਨੂੰ ਰੱਖ ਦੋ। ਅੱਛਾ, ਪਰਾਂ ਨੂੰ ਰੱਖੋਗੇ। ਇੱਕ ਤਾਂ ਗਰਮੀ ਬਹੁਤ ਹੈ, ਜਦ ਏਸੀ ਦੇ ਨਿਕਲ ਕੇ ਬਾਹਰ ਆਉਂਦੇ ਆ ਨਾ।
ਪਤਾ ਕਿਆ ਹੈ, ਗੱਡੀਆਂ ਧੁੱਪ ਲੱਗਦੀ ਹੈ।
ਹਾਂ, ਹੋ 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 ਹੋ, ਬੜਾ ਬੁਰਾ ਹਾਲ ਹੋਇਆ ਪਿਆ ਭਾਈ,
ਉਹ ਮਹਾਰਾਜ, ਇਹ ਵਾਹਿਗੁਰੂ, ਉਹ ਮੂੰਹ ਚ ਫੂਕਦੇ ਆ ਇੰਨੀ।
ਬਹੁਤ ਜ਼ਿਆਦਾ ਯਾਰ। ਦਰਖਤ ਨਾ ਬਹੁਤ ਜ਼ਿਆਦਾ ਲੋਕ ਕਟਾ ਦਿੰਦੇ ਨਾ, ਉਹਦੇ ਕਰਕੇ ਵੀ ਫਰਕ ਪੈ ਰਿਹਾ। ਲੋ ਜੀ, ਬਾਜ਼ਾਰ ਦੇਖੋ, ਆਇਓ ਸਿਆਪਾ।
ਲੋ ਜੀ, ਤੁਹਾਨੂੰ ਬਾਜ਼ਾਰ ਦਿਖਾਈਏ। ਬਾਜ਼ਾਰ 'ਚ ਦੇਖੋ ਕਿੰਨੀ ਜ਼ਿਆਦਾ ਖੁੱਲ੍ਹ ਹੈ। ਦੇਖਿਆ ਖੁੱਲ੍ਹ ਕਿੰਨੀ ਪਈ ਹੈ ਬਾਜ਼ਾਰ 'ਚ।
ਸੁਪਿੰਦਰ ਨੇ ਨਾ ਇੱਥੇ ਵੀ ਤੇ ਦੇਖਿਆ ਤਾਂ ਪਰਸੋਂ, ਪਤਾ ਨਹੀਂ ਕਿਹੜੀ ਦੁਕਾਨ ਤੇ ਉਹ।
ਚਲੋ ਦੇਖ ਕੇ ਆਈਏ। ਮੈਨੂੰ ਦੱਸ ਰਹੀ ਸੀ, ਕੋਈ ਨਹੀਂ ਦਿਖਾ ਲਿਆ ਮੈਂ ਤੁਹਾਨੂੰ। ਦੇਖੋ ਬਾਜ਼ਾਰ 'ਚ ਕਿੰਨੀ ਜ਼ਿਆਦਾ ਖੁੱਲ੍ਹ ਹੈ। ਅਸੀਂ ਤਾਂ ਭਾਈ ਮੂੰਹ ਢੱਕ ਲਏ, ਸਾਨੂੰ ਗਰਮੀ ਜ਼ਿਆਦਾ ਲੱਗ ਰਹੀ ਹੈ। ਇਹ ਵਾਲੀ ਲੈਣਾ ਜਾਂ ਅਗਲੀ ਲੈਣਾ? ਹੂੰ
ਉਹ ਕੁਰਸੀ ਵਾਲੀ।
ਲੋ ਜੀ, ਆਪਾਂ ਲੈਣਾ ਇਹ ਸੂਟ ਰੈੱਡ ਕਲਰ। ਮਾਮੀ ਜੀ ਕਿੰਨਾ ਸੋਹਣਾ ਲੱਗ ਰਿਹਾ ਹੈ। ਅੰਦਰ ਜਾ ਕੇ ਦੇਖਾਂਗੇ।
ਆਓ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ, ਆਓ ਜੀ। ਕੀ ਹਾਲ ਹੈ?
ਵਧੀਆ, ਤੁਸੀਂ ਦੱਸੋ?
ਚੱਲ ਰਹੇ ਹੋ ਆਨਲਾਈਨ?
ਹਾਂਜੀ, ਸੂਟ ਦਿਖਾ ਦਿਓ ਵਧੀਆ ਜਿਹਾ, ਮਾਮੀ ਜੀ ਨੇ ਲੈਣਾ ਹੈ
ਕਿਸ ਤਰ੍ਹਾਂ ਦਾ ਹੋਵੇ?
ਬਲੈਕ ਚ ਨਾ
ਬਲੈਕ 'ਚ।
ਬਲੈਕ ਵਿੱਚ ਉੱਠੋ ਬੇਟੇ, ਉੱਠੋ, ਦਿਖਾਓ।
ਚਾਹੀਦਾ ਪੀਸ। ਹਾਂ, ਖਾਲੀ ਫਰਾਕ ਬਣਾਉਣੀ ਉੱਤੇ ਵਾਲੀ।
ਐਦਾਂ ਦੀ ਫਰਾਕ ਬਣਾਉਣੀ ਇਹਨਾਂ ਨੇ,
ਅੱਛਾ ਜੀ,
ਪ੍ਰਿੰਟ ਦੀ
ਮਤਲਬ ਕਿ ਮੇਰੀ ਹਾਈਟ ਥੋੜੀ ਛੋਟੀ ਹੈ, ਇਹਨਾਂ ਦੀ ਲੈਂਥ।
ਠੀਕ ਹੈ। ਲੈਣਾ ਬਲੈਕ ਹੀ ਹੈ?
ਬਲੈਕ 'ਚ ਦਿਖਾ ਦਿਓ।
ਦਿਖਾਓ ਬਾਈ। ਸਾਡੇ ਵਿੱਚ ਪਾਉਂਦੇ ਦਾ ਫੋਨ ਦੁਕਾਨ।
ਇੱਕ ਤਾਂ ਆਹ ਹੋ ਆਲ ਓਵਰ ਬਲੈਕ।
ਮੇਰੇ ਵੀਰ ਜੀ ਸੂਟ ਦੇਖ ਰਹੀ ਸੀ, ਪਤਾ ਨਹੀਂ ਕਿੱਥੇ ਲੰਘ ਗਿਆ ਉਹ ਹੁਣ।
ਆ ਵੀ ਬਲੈਕ ਚ ਇਹਦਾ ਦਵਾਂ ਬਲੈਕ ਚ ਮੈਚਿੰਗ ਨਾਲ ਦਾ ਮਿਲ ਲਓ ਕੋਟਨ ਦੁਪੱਟੇ ਚ।
ਨਾ ਮੈਨੂੰ ਨਹੀਂ ਚਾਹੀਦੀ, ਮੈਂ ਤਾਂ ਖਾਲੀ ਕੁੜਤੀ ਕੁੜਤੀ ਬਣਾ ਲਈ ਮੈਂ, ਖਾਲੀ ਪਜਾਮੀ ਨਾ ਪਾਉਣਾ ਮੈਂ।
ਇੱਕ ਆ ਜੀ
ਮੈਂ ਪਜਾਮੀ ਨਾ ਪਾਉਣਾ ਮੈਂ, ਕੁੜਤੀ ਕੁੜਤੀ ਬਣਾਉਣੀ।
ਪਤਾ ਨਹੀਂ ਇਹ ਉਹ ਬੰਦੇ ਦਾ ਕਿੰਨਾ ਸੋਹਣਾ ਲੱਗ ਰਿਹਾ, ਉਹ ਪਿੰਕ ਦੇ ਵਿੱਚ।
ਉਹ ਮੇਰਾ ਨੀਚੇ ਪਿਆ,
ਹਾਂ, ਆਹ ਦਿਖਾਇਆ ਪਿੰਕ ਦੇ ਗ੍ਰੇ ਦੇ ਨੀਚੇ।
ਮੇਰਾ ਕਾਲੇ ਚ ਹੀ
ਇਹ ਜੀ, ਇਹ ਚੁੰਨੀ ਵਾਲੇ
ਹਾਂਜੀ, ਅੱਛਾ, ਇਹ ਚੁੰਨੀ ਵਾਲਾ
ਮੇਰਾ ਕਾਲੇ ਚ ਹੀ ਮਾਰ,
ਦੁਪੱਟਾ ਨਾਲ।
ਮੇਰਾ ਕਾਲੇ ਚ ਹੀ।
ਬਲੈਕ 'ਚ ਨਹੀਂ ਹੈਗਾ ਇਦਾਂ ਦਾ।
ਬਲੈਕ ਆਏ ਤੁਸੀਂ, ਖਤਮ ਹੋ ਗਏ। ਦੁਪੱਟੇ ਵਾਲੇ ਤਾਂ ਮਿਲ ਜਾਣਗੇ ਬਲੈਕ ਹੋਰ।
ਇਹ ਹੁਣ ਚੁੰਨੀਆਂ ਵਾਲਾ ਹੈ ਤੁਹਾਡੇ? ਪਹਿਲਾਂ ਬਿਨਾਂ ਚੁੰਨੀ ਤੋਂ ਸੀਗਾ ਇਹ।
ਪਹਿਲਾਂ ਬਿਨਾਂ ਚੁੰਨੀ ਤੋਂ ਸੀਗਾ, ਹੁਣ ਚੁੰਨੀ ਵਾਲਾ ਆ ਗਿਆ। ਬਿਨਾਂ ਚੁੰਨੀ ਵੀ ਹੁਣ ਵੀ ਹੈ ਬਿਨਾਂ
ਆ ਲਓ, ਆ ਚੀਜ਼ ਲੈ ਲਓ ਫਰੋਕ ਵਾਸਤੇ ਸਭ ਤੋਂ ਬੈਸਟ।
ਆ ਤਾਂ ਮੈਂ ਪਿਆ ਵੀ ਦੇਖਿਆ ਤਾਂ ਕਿਧਰੇ ਪਹਿਲਾਂ ਏਦਾਂ ਦਾ ਬਰੀਕ ਹੁੰਦਾ
ਕਿਹੜਾ ਨਾ ਆ ਨਹੀਂ ਕਿਤੇ ਦੇਖਿਆ,
ਦੁਕਾਨ ਤੇ ਹੀ ਪਾਇਆ ਪਿਆ ਹੋਣਾ ਭਾਈ, ਸਾਡੇ ਕੋਲ ਹੀ ਦੇਖੋ।
ਸਭ ਤੋਂ ਬੈਸਟ ਹੈ ਫਰੋਕ ਵਾਸਤੇ।
ਸਾਡੇ ਕੋਲ ਦੇਖਿਆ ਗਿਆ।
ਆ ਲਓ, ਦੋਨੋਂ ਡਿਜ਼ਾਈਨਾਂ ਜਿਹੜਾ ਮਰਜ਼ੀ ਲੈ ਲਓ, ਦੋਨੋਂ ਡਿਜ਼ਾਈਨ ਬੈਸਟ ਹੈ। ਹੂੰ
ਉਹ ਬਲੈਕ ਚਾਹੀਦਾ ਸੀ, ਉਹ ਚੁੰਨੀ ਵਾਲਾ। ਇੱਕ ਉਹ ਬਲੈਕ ਪਿਆ
ਉਹ ਉਸੀ ਦਾ ਭੁਲੇਖਾ ਖਾਇਆ ਮੈਂ,
ਉਹ ਹਾਂ, ਮੈਂ ਵੀ ਇਹੀ ਸੋਚਦੀ ਸੀ। ਹਾਂ,
ਮੈਂ ਉਸੀ ਦਾ ਭੁਲੇਖਾ ਖਾਇਆ ਮੈਂ, ਇਹ ਭੁਲੇਖਾ ਮੈਂ ਉਸੀ ਦਾ ਖਾਇਆ।
ਇੱਕ ਆਏਗਾ ਬਲੈਕ ਦੇ ਵਿੱਚ ਤਿਆਰ ਹੋਇਆ ਵਾ ਸੂਟ, ਮਤਲਬ ਕਿ ਆਲ ਓਵਰ ਸੂਟ ਹੈ, ਪ੍ਰਿੰਟ ਪੰਜ ਮੀਟਰ ਦੁਪੱਟਾ ਫੈਂਸੀ ਨਾਲ।
ਨਹੀਂ ਆਲ ਓਵਰ ਨਹੀਂ ਚਾਹੀਦਾ, ਮੈਂ ਤਾਂ ਖਾਲੀ ਬਣਵਾ ਕੇ ਇੱਕ ਵਾਰੀ ਮਨ ਤੋਂ
ਫਿਰ ਤਾਂ ਇਹਨਾਂ ਚੋਂ ਲਓ, ਆਹ ਚੀਜ਼ ਜ਼ਿਆਦਾ ਬੈਸਟ ਹੈ।
ਬਣਵਾ ਕੇ ਮੈਂ ਤਾਂ ਸ਼ੌਂਕ ਪੂਰਾ ਕਰਨਾ।
ਪੈਨ ਦੋਨਾਂ ਜਿਹੜਾ ਮਰਜ਼ੀ ਕਰਾ ਲਓ। ਪ੍ਰਿੰਟ ਆ ਵੀ ਬਹੁਤ ਸੋਹਣਾ ਹੈ।
ਵਾਈਟ ਤਾਂ ਮੈਨੂੰ ਮੈਂ ਜ਼ਿਆਦਾ ਮੈਂ ਲੈਂਦੀ ਨਹੀਂ ਵਾਈਟ।
ਫਿਰ ਆਹ ਬਲੈਕ ਠੀਕ ਹੈ ਜਾਂ ਫਿਰ ਇਹਨਾਂ ਤੋਂ
ਮੈਨੂੰ ਇਹ ਦੋਨੋਂ ਹੀ ਠੀਕ ਲੱਗੇ ਨਾ ਧੋਂਦੇ ਆ ਵੀ ਠੀਕ ਹੈ, ਆ ਵੀ ਠੀਕ ਹੈ।
ਆ ਵੀ ਠੀਕ।
ਦੋਨੋਂ ਲੈ ਲਓ।
ਜੇ ਫਰੋਕ ਬਣਾਣੀ ਹੈ ਨਾ, ਜੇ ਫਰੋਕ ਬਣਾਣੀ ਫਿਰ ਤਾਂ ਫਰੋਕ ਵਾਸਤੇ ਆ ਜ਼ਿਆਦਾ ਬੈਸਟ ਹੈ, ਜਿਹੜੀ ਆ ਵਾਲੀ
ਇਹ ਵਾਲਾ ਕੱਪੜਾ ਜ਼ਿਆਦਾ ਅੱਛਾ ਹੈ ਜੀ, ਬੈਸਟ ਹੈ।
ਕੋਈ ਬੁਟੀਕ ਵਾਲੇ ਪੀਸ ਵੀ ਆਏ ਹੋਏ ਦਿਖਾ ਦਿਓ।
ਇਹ ਕਿਸ ਉਹਦੇ ਚ ਇਹ ਕਿੱਦਾਂ ਹੈ
ਵਾਧੂ ਹੈ, ਨਹੀਂ ਹੈ।
ਰੇਂਜ, ਉਹ ਤਾਂ ਸਾਢੇ ਛੇ ਸੌ ਦਾ ਪੰਜ ਮੀਟਰ ਹੈ, ਆ ਸਾਢੇ ਨੌ ਸੌ ਦਾ ਸੂਟ।
ਇਹਨਾਂ ਦਾ ਰੇਂਜ ਇਹਨਾਂ ਦੀ? ਹਾਂ ਹਾਂ, ਮੈਂ ਤਾਂ ਗਰਮੀ 'ਚ ਸ਼ੌਂਕ ਪੂਰਾ ਕਰਨਾ ਪਈ ਆਪਣਾ। ਹਾਂ,
ਸਹੀ ਗੱਲ ਹੈ, ਕਰਨਾ ਚਾਹੀਦਾ ਸ਼ੌਕ ਵੀ ਥੋੜਾ। ਆਹ ਵਾਲੇ ਦਿਖਾਇਓ, ਆਹ ਮਸਲੀਨ ਦੇ ਕਿ ਹਾਂ ਕੀ ਆ ਆਹ?
ਆਹ ਵਾਲੀ ਨਾ ਡਿਜੀਟਲ ਕੱਪੜੇ ਦੇ ਟੂ ਬਾਈ ਟੂ ਕੱਪੜਾ, ਸਲਵਾਰ ਪੌਂਚੇ ਦੇ ਵਰਕ ਚ।
ਚੁੰਨੀ ਪਿਓਰ ਦੀ ਹੈ।
ਪਿਓਰ।
ਅੱਛਾ, ਉਹਦਾ ਪਾਉ
ਇਹਦਾ ਕਲਰ ਕੁਲਰ ਕੁਛ ਜਾਣਦਾ ਹੈ ਤਾਂ ਨਹੀਂ ਏਦਾਂ।
ਤੁਸੀਂ ਹੁਣ ਇਹ ਦੇਖੋ, ਕੱਲੀ ਆਪਾਂ ਸ਼ਰਟ ਬਣਾਣੀ ਹੈ, ਫਰੋਕ ਬਣਾਣੀ ਹੈ?
ਫਰੋਕ, ਕਲੀਆਂ
ਫਰੋਕ ਬਣਾਉਣੀ ਆ ਏਦਾਂ ਦੀ ਬਣਾਉਣੀ
ਆਹ ਕੱਪੜਾ,
ਵਾਲੀ ਫਰੋਕ।
ਜਿਹਨੇ ਇਹਨੇ ਪਾਈ ਹੈ ਕਲੀ ਵਾਲੀ, ਜਿਹਨੇ ਇਹਨੇ ਏਦਾਂ ਦੀ ਕਲੀਆਂ ਵਾਲੀ ਇਹਨੇ ਪਾਈ
ਆਹ ਕੱਪੜਾ ਲਓ,
ਥੋੜਾ ਫੋਲ ਵਾਲਾ ਹੋਣਾ ਚਾਹੀਦਾ ਨਾ ਜੀ, ਥੋੜਾ ਤਿਲਕਵਾ ਹੋਣਾ ਚਾਹੀਦਾ ਨਾ, ਇਹ ਥੋੜਾ ਜਿਹਾ ਤਿਲਕ
ਕੱਪੜਾ ਵਾਲਾ ਲਓ, ਆਹ ਕੱਪੜਾ ਸਹੀ ਹੈ।
ਜ਼ਿਆਦਾ ਅੱਛਾ ਉਹਦੇ ਨਾਲ ਲੱਗੇਗਾ।
ਆ ਇਸ ਕੱਪੜੇ 'ਚ ਨਹੀਂ ਹੈਗਾ ਬਲੈਕ
ਆ। ਤਾਂ ਮੈਂ ਲੈ ਤਾਂ ਬਈ
ਇਹੀ ਤਾਂ ਕੱਪੜਾ ਹੈ, ਇਸ ਤੋਂ ਵਧੀਆ ਵਾਲਾ ਕੱਪੜਾ ਹੈ।
ਆਹ ਸੇਮ ਤਾਂ ਕੱਪੜਾ ਹੈ,
ਮੈਂ ਲੈ ਤਾਂ ਬਈ
ਹਾਂ, ਉਹਦੇ ਨਾਲ ਦਾ ਤੁਸੀਂ।
ਮਤਲਬ ਤੁਸੀਂ ਲੈ ਗਏ, ਇਹ ਉਸ ਤੋਂ ਵਧੀਆ ਕੱਪੜਾ ਹੈ ਜੀ, ਰਿਓਨ ਹੈ,
ਇਹ ਉਹ ਤਾਂ ਮੈਂ ਲੈ ਲਈ।
ਜਿਹੜਾ ਆਹ ਵਾਲਾ ਉਸ ਤੋਂ ਵੀ ਵਧੀਆ ਕੱਪੜਾ ਵਾਲਾ।
ਉਸ ਤੋਂ ਉੱਪਰ ਹੈ। ਉਹੀ ਦੇ ਦੇ ਦੋ ਜਿਹੜਾ ਫੜੀ ਬੈਠੇ ਨੇ, ਉਹੀ ਦੇ ਦਿਓ।
ਉਹ ਇੱਕ ਹੋਰ ਪਿਆ ਉੱਥੇ, ਉਹ ਦਿਖਾਇਓ।
ਉਹ ਬਲੈਕ ਹੀ ਪਿਆ।
ਉਹਦਾ ਦੁਪੱਟੇ ਵਾਲੇ ਨਾ
ਇਹ ਕਿੱਦਾਂ ਮੀਟਰ ਬੈਠਿਆ ਇਹ ਵਾਲਾ?
ਇਹ ਸਾਢੇ ਛੇ ਸੌ, ਇੱਕ ਸੌ ਤੀਹ ਰੁਪਏ ਮੀਟਰ।
ਇਹ ਵਾਲਾ, ਇਹ ਵਾਲਾ
ਕਿਹੜਾ ਇਹਦਾ ਸੂਟ ਦਾ ਰੇਟ?
ਨਹੀਂ, ਇਹ ਸੂਟ ਹੀ ਮਿਲੂਗਾ।
ਜਿੰਨਾ ਮਰਜ਼ੀ ਲੈ ਲਓ ਜੀ।
ਤੁਸੀਂ ਜਿੰਨਾ ਮਰਜ਼ੀ ਲੈ ਲਓ, ਲਾ ਦੇਣਗੇ ਤਾਂ।
ਨਹੀਂ, ਕਿੱਦਾਂ ਉਹ
ਰੇਟ ਸਾਢੇ ਨੌ ਸੌ ਸੂਟ ਦਾ ਹੈ।
ਕਿੰਨੇ ਦਾ ਪਏਗਾ?
ਇਹ ਇਹੀ ਵਾਲਾ ਪੁੱਛਿਆ ਮੈਂ।
ਹਾਂ, ਸਾਢੇ ਨੌ।